ਸਤਿ ਸ਼੍ਰੀ ਅਕਾਲ ਟੂ ਆਲ। ਸਵਾਗਤ ਹੈ ਜੀ ਤੁਹਾਡਾ ਅੱਜ ਦੀ ਕਲਾਸ ਦੇ ਵਿੱਚ। ਜਿੱਦਾਂ ਤੁਹਾਨੂੰ ਪਤਾ ਹੀ ਹੈ ਕਿ ਇਸ ਚੈਨਲ ਦੇ ਉੱਪਰ ਤੁਹਾਨੂੰ ਪੰਜਾਬੀ ਪੇਪਰ-ਏ ਦੇ ਲਈ ਕਲਾਸਿਸ ਦੇਖਣ ਨੂੰ ਮਿਲ ਰਹੀਆਂ ਹਨ। ਠੀਕ ਆ ਜੀ, ਇਹਦੇ ਵਿੱਚ ਆਪਾਂ ਸਿਰਫ ਥਿਊਰੀ ਕਰ ਰਹੇ ਹਾਂ। MCQ ਹੋਰ ਵੀ ਕਾਫੀ ਚੈਨਲ ਆ, ਤੁਸੀਂ ਉੱਥੋਂ ਵੀ ਕਰ ਸਕਦੇ ਹੋ। ਆਪਾਂ ਇਹਦੇ ਵਿੱਚ ਸਿਰਫ ਥਿਊਰੀ ਕਰਾਂਗੇ। ਜੋ ਵੀ ਆਪਾਂ ਨੂੰ ਦੇਖੋ ਸਪੈਸ਼ਲ ਵਿੱਚ, ਸਪੈਸ਼ਲ ਉਹਨਾਂ ਨੇ ਸਿਲੇਬਸ ਵਿੱਚ ਮੈਂਸ਼ਨ ਕੀਤਾ ਹੋਇਆ, ਜੋ ਵੀ ਤੁਹਾਡਾ ਪੰਜਾਬੀ ਪੇਪਰ-ਏ 'ਚ ਸਿਲੇਬਸ ਆਉਣਾ ਆ, ਉਹ ਹੋਣਾ ਜੀ 10th level ਤੱਕ। ਤੁਸੀਂ ਉੱਥੋਂ ਤੱਕ ਲੈਵਲ ਦਾ ਮੈਂ ਸਿਲੇਬਸ ਉਠਾਇਆ ਹੋਇਆ, ਸੋ ਆਪਾਂ ਉਹ ਕਰ ਰਹੇ ਹਾਂ। ਜੇਕਰ ਇਸ ਚੈਨਲ ਤੇ ਤੁਸੀਂ ਨਏ ਹੋ ਤਾਂ ਤੁਸੀਂ ਇਸ ਚੈਨਲ ਨੂੰ ਜੁਆਇਨ ਕਰ ਸਕਦੇ ਹੋ। ਓਕੇ, ਹਾਂਜੀ, ਵਿਦਆਊਟ ਐਨੀ ਡਿਲੇ ਆਪਾਂ ਅੱਜ ਦਾ ਕਲਾਸ ਸਟਾਰਟ ਕਰਦੇ ਹਾਂ। ਤੁਹਾਨੂੰ ਪਿੱਛੇ ਵਾਲੀ ਕਲਾਸ ਵਿੱਚ ਮੈਂ ਇੰਟਰੋਡਕਸ਼ਨ ਦੇ ਦਿੱਤੀ ਸੀਗੀ ਸ਼੍ਰੀ ਗੁਰੂ ਅਮਰਦਾਸ ਜੀ ਦੀ, ਤੇ ਅੱਜ ਆਪਾਂ ਥੋੜ੍ਹਾ ਜਿਹਾ ਉਹਨਾਂ ਬਾਰੇ ਪੜ੍ਹ ਵੀ ਲੈਂਦੇ ਹਾਂ ਤਾਂ ਜੋ ਆਪਣੀ ਉਹ ਰਿਵਾਈਜ਼ ਵੀ ਹੋ ਜਾਏ ਪਿੱਛੇ ਵਾਲੀ ਕਲਾਸ। ਠੀਕ ਹੈ ਜੀ, ਦੇਖੋ ਸ਼੍ਰੀ ਗੁਰੂ ਅਮਰਦਾਸ ਦਾ ਜਿਹੜਾ ਟਾਈਮ ਪੀਰੀਅਡ ਉਹ ਕਿੰਨਾ ਦਿੱਤਾ ਹੋਇਆ ਜੀ, 1479 ਈਸਵੀ ਤੋਂ 1574 ਤੱਕ। ਠੀਕ ਹੈ ਜੀ, ਜਨਮ ਉਹਨਾਂ ਦਾ 1479 ਨੂੰ ਹੋਇਆ ਸੀਗਾ ਤੇ ਉਹਨਾਂ ਜਦੋਂ ਜੋਤੀ ਜੋਤ ਕਦੋਂ ਸਮਾਏ? 1574 ਨੂੰ। ਦੇਖੋ ਸ਼੍ਰੀ ਗੁਰੂ ਅਮਰਦਾਸ ਜੀ ਸਿੱਖਾਂ ਦੇ ਤੀਜੇ ਗੁਰੂ ਸਨ। ਠੀਕ ਹੈ ਜੀ, ਆਪਾਂ ਨੂੰ ਪਤਾ ਹੈ ਕਿ ਸ਼੍ਰੀ ਗੁਰੂ ਅਮਰਦਾਸ ਜੀ ਸਿੱਖਾਂ ਦੇ ਕਿੰਨਵੇਂ ਗੁਰੂ ਸਨ? ਤੀਜੇ ਗੁਰੂ ਸਨ। ਆਪ ਜੀ ਦਾ ਜਨਮ 1479 ਨੂੰ ਪਿੰਡ ਬਾਸਰਕੇ, ਜ਼ਿਲ੍ਹਾ ਅੰਮ੍ਰਿਤਸਰ, ਪਿਤਾ ਤੇਜਭਾਨ, ਮਾਤਾ ਲੱਖੋ ਦੇ ਗ੍ਰਹਿ ਵਿਖੇ ਭੱਲਾ ਘਰਾਣੇ ਵਿੱਚ ਹੋਇਆ। ਠੀਕ ਹੈ ਜੀ, ਆਪ ਜੀ ਦਾ ਜਨਮ ਕਦੋਂ ਹੋਇਆ ਜੀ? 1479 ਨੂੰ। ਪਿੰਡ ਦਾ ਨਾਮ ਕੀ ਸੀਗਾ ਜੀ? ਬਾਸਰਕੇ ਸੀਗਾ। ਜ਼ਿਲ੍ਹਾ ਕਿਹੜਾ ਸੀਗਾ ਜੀ? ਅੰਮ੍ਰਿਤਸਰ। ਤੇ ਪਿਤਾ ਜੀ ਦਾ ਨਾਮ ਕੀ ਸੀਗਾ? ਤੇਜਭਾਨ। ਤੇ ਮਾਤਾ ਜੀ ਦਾ ਨਾਮ ਕੀ ਸੀਗਾ? ਲੱਖੋ। ਤੇ ਕਿਸ ਘਰਾਣੇ ਦੇ ਵਿੱਚ ਹੋਇਆ? ਭੱਲਾ ਘਰਾਣੇ ਦੇ ਵਿੱਚ ਹੋਇਆ। ਠੀਕ ਹੈ ਜੀ, ਆਪ ਜੀ ਦੇ ਘਰ ਦੋ ਸਪੁੱਤਰ ਅਤੇ ਦੋ ਸਪੁੱਤਰੀਆਂ ਨੇ ਜਨਮ ਲਿਆ ਤੇ ਉਹਨਾਂ ਸਪੁੱਤਰਾਂ ਦੇ ਨਾਮ ਕੀ ਸੀਗੇ ਜੀ? ਮੋਹਨ ਜੀ ਤੇ ਮੋਹਰੀ ਜੀ। ਦੋ ਸਪੁੱਤਰੀਆਂ ਦੇ ਨਾਮ ਕੀ ਸੀਗੇ ਜੀ? ਬੀਬੀ ਦਾਨੀ ਜੀ ਤੇ ਬੀਬੀ ਭਾਨੀ ਜੀ। ਅੰਡਰਸਟੈਂਡ ਜੀ? ਵੇਟ। ਓਕੇ, ਨੈਕਸਟ ਜੀ, ਆਪ ਜੀ ਨੂੰ 1552 ਈਸਵੀ ਵਿੱਚ ਗੁਰਗੱਦੀ ਦੀ ਪ੍ਰਾਪਤੀ ਹੋਈ। ਗੁਰਗੱਦੀ ਦੀ ਪ੍ਰਾਪਤੀ ਕਦੋਂ ਹੋਈ? 1552 ਈਸਵੀ ਦੇ ਵਿੱਚ। ਆਪ ਜੀ ਨੇ ਸਿੱਖਾਂ ਦੇ ਧਰਮ ਦੇ ਪ੍ਰਚਾਰ ਲਈ ਅਨੇਕ ਕੰਮ ਕੀਤੇ। ਠੀਕ ਹੈ ਜੀ, ਉਹਨਾਂ ਵਿੱਚੋਂ ਜਿਹੜੇ ਮਸ਼ਹੂਰ ਮਸ਼ਹੂਰ ਹੈਗੇ ਆ ਉਹ ਕਿਹੜੇ ਜੀ? ਗੋਇੰਦਵਾਲ ਵਿਖੇ ਆਪ ਜੀ ਨੇ ਬਾਉਲੀ ਦਾ ਨਿਰਮਾਣ ਕਰਵਾਇਆ, ਲੰਗਰ ਪ੍ਰਥਾ ਦਾ ਵਿਸਥਾਰ ਕਰਿਆ। ਆਪ ਜੀ ਨੇ ਸਮਾਜਿਕ ਕੁਰੀਤੀਆਂ ਜਿਵੇਂ ਕਿ ਜਾਤੀ ਪ੍ਰਥਾ, ਛੂਤ ਛਾਤ, ਪਰਦੇ ਦਾ ਰਿਵਾਜ, ਸਤੀ ਪ੍ਰਥਾ, ਇਹਨਾਂ ਵਿੱਚ ਸੁਧਾਰ ਕਰਿਆ। ਆਪ ਜੀ ਦੀਆਂ ਪ੍ਰਮੁੱਖ ਬਾਣੀਆਂ ਆਨੰਦ ਸਾਹਿਬ, ਪੱਟੀ ਅਤੇ ਚਾਰ ਵਾਰਾਂ ਹਨ। ਠੀਕ ਹੈ ਜੀ, ਪ੍ਰਮੁੱਖ ਬਾਣੀਆਂ ਸ੍ਰੀ ਗੁਰੂ ਅਮਰਦਾਸ ਜੀ ਦੀਆਂ ਕਿਹੜੀਆਂ ਹਨ? ਆਨੰਦ ਸਾਹਿਬ, ਪੱਟੀ ਤੇ ਚਾਰ ਵਾਰਾਂ ਹਨ। ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਕਿਹੜੀਆਂ ਸੀਗੀਆਂ ਜੀ? ਜਪਜੀ ਸਾਹਿਬ ਤੇ ਆਸਾ ਦੀ ਵਾਰ। ਠੀਕ ਆ, ਹੁਣ ਦੇਖੋ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕੁੱਲ 31 ਰਾਗਾਂ ਵਿੱਚੋਂ ਆਪ ਜੀ ਨੇ 17 ਰਾਗਾਂ ਦੀ ਬਾਣੀ ਰਚੀ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਟੋਟਲ 31 ਰਾਗ ਹੈਗੇ ਆ, ਤਾਂ ਉਹਨਾਂ ਦੇ ਵਿੱਚੋਂ 17 ਰਾਗਾਂ ਦੀ ਬਾਣੀ ਕਿਹਨਾਂ ਨੇ ਰਚੀ ਹੈ? ਸ੍ਰੀ ਗੁਰੂ ਅਮਰਦਾਸ ਜੀ ਨੇ। ਆਪ ਜੀ ਦਾ ਬਾਣੀ ਦਾ ਵਿਸ਼ਾ ਸੇਵਾ, ਭਗਤੀ ਭਾਵ, ਭਰਮ ਕਰਮਾਂ ਦਾ ਨਿਵਾਰਨ ਹੈ। ਆਪ ਜੀ ਨੇ 1574 ਨੂੰ ਗੋਇੰਦਵਾਲ ਵਿਖੇ, ਆਪ ਜੀ 1574 ਨੂੰ ਗੋਇੰਦਵਾਲ ਵਿਖੇ ਜੋਤੀ ਜੋਤ ਸਮਾ ਗਏ। ਠੀਕ ਹੈ ਜੀ। I hope ਤੁਹਾਨੂੰ ਇਹ ਇੰਟਰੋਡਕਸ਼ਨ ਥੋੜ੍ਹੀ ਜਿਹੀ ਰਿਵਾਈਜ਼ ਹੋ ਗਈ ਹੋਵੇਗੀ, ਕਿਉਂਕਿ ਕੁਐਸਚਨ ਬਣ ਸਕਦੇ ਆ ਵੀਰੇ, ਠੀਕ ਹੈ। ਅੱਜ ਦੀ ਇੰਟਰੋਡਕਸ਼ਨ ਵਿੱਚ, ਸੌਰੀ, ਅੱਜ ਦੀ ਰਚਨਾ ਵਿੱਚ ਉਹਨਾਂ ਦੀ ਆਹ ਕਰਾਂਗੇ, ਆਨੰਦ ਭਇਆ ਮੇਰੀ ਮਾਏ। ਇਹ ਜਿੰਨੀ ਹੋ ਗਈ, 30 ਮਿੰਟ ਦਾ ਲੈਕਚਰ ਰੱਖਾਂਗੇ ਆਪਾਂ ਅੱਜ, ਠੀਕ ਹੈ ਜੀ। ਦੇਖੋ, ਅਰਥਾਵਲੀ 'ਚ ਆਪਾਂ ਕਰਦੇ ਹਾਂ ਕਿ ਆਨੰਦ ਦਾ ਮਤਲਬ ਕੀ ਹੁੰਦਾ ਜੀ? ਪੂਰਨ ਖੜਾਓ, ਠੀਕ ਹੈ ਜੀ। ਆਨੰਦ ਦਾ ਮਤਲਬ ਕੀ ਹੁੰਦਾ? ਪੂਰਨ ਖੜਾਓ, ਖੁਸ਼ੀ ਕਹਿ ਲਓ, ਠੀਕ ਆ। ਵੇਟ, ਹੁਣ ਕਹਿੰਦੇ ਨੇ ਕਿ ਸਹਿਜ ਸੇਤੀ ਦਾ ਮਤਲਬ ਕੀ ਹੈ? ਕਿ ਸਹਿਜ ਦੇ ਨਾਲ, ਠੀਕ ਹੈ ਜੀ, ਸਹਿਜ ਦੇ ਨਾਲ, ਸਬਰ ਦੇ ਨਾਲ, ਠੀਕ ਹੈ ਜੀ। ਹੁਣ ਕਹਿੰਦੇ ਰਾਗ ਰਤਨ ਪਰਵਾਰ ਪਰੀਆਂ, ਇਹਦਾ ਮਤਲਬ ਕੀ ਹੈ ਜੀ? ਰਤਨਾਂ ਵਰਗੇ ਅਮੋਲਕ ਰਾਗ ਤੇ ਰਾਗਣੀਆਂ, ਠੀਕ ਹੈ ਜੀ, ਰਤਨਾਂ ਵਰਗੇ ਅਮੋਲ ਰਾਗ ਤੇ ਰਾਗਣੀਆਂ। ਦੁੱਖ ਸਭ ਵਿਸਾਰਨਾ ਦਾ ਮਤਲਬ ਕੀ ਹੈ? ਕਿ ਉਹ ਹਰ ਤੇਰੇ ਸਾਰੇ ਦੁੱਖ ਭੁਲਾ ਦੇਵੇਗਾ, ਠੀਕ ਹੈ ਜੀ। ਅੰਗੀਕਾਰ ਦਾ ਮਤਲਬ ਕੀ ਹੈ ਜੀ? ਪੱਖ ਜਾਂ ਫਿਰ ਸਹਾਇਤਾ। ਸਮਰੱਥ ਦਾ ਮਤਲਬ ਕੀ ਹੈ ਜੀ? ਸ਼ਕਤੀਸ਼ਾਲੀ, ਠੀਕ ਹੈ ਜੀ। ਹੁਣ ਆਪਾਂ ਇਹਨਾਂ ਦੀ ਵਿਆਖਿਆ ਕਰਦੇ ਹਾਂ, ਠੀਕ ਹੈ ਜੀ। ਦੇਖੋ, ਕਹਿੰਦੇ ਆ ਕਿ ਆਨੰਦ ਭਇਆ ਮੇਰੀ ਮਾਏ, ਠੀਕ ਹੈ, ਪੜ੍ਹਦੇ ਹਾਂ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾ ਪਾਇਆ ਸਹਿਜ ਸੇਤੀ, ਮਨ ਵਜੀਆਂ ਵਧਾਈਆਂ। ਹੁਣ ਇਹਦੇ ਵਿੱਚ ਸ੍ਰੀ ਗੁਰੂ ਅਮਰਦਾਸ ਜੀ ਕੀ ਫਰਮਾਉਂਦੇ ਆ ਕਿ ਹੇ ਮੇਰੀ ਮਾਂ, ਹੇ ਮੇਰੀ ਮਾਏ, ਮੈਂ ਉਸ ਸਤਿਗੁਰੂ ਨੂੰ ਪਾ ਲਿਆ ਤੇ ਇਸ ਸਤਿਗੁਰੂ ਨੂੰ ਪਾਵਨ ਦੇ ਨਾਲ ਜਿਹੜਾ ਮੇਰਾ ਮਨ ਨੇ ਉਹ ਆਨੰਦਿਤ ਹੋ ਗਿਆ। ਠੀਕ ਹੈ ਜੀ। ਸਤਿਗੁਰ ਤਾ ਪਾਇਆ ਸਹਿਜ ਸੇਤੀ, ਮਨ ਵਜੀਆਂ ਵਧਾਈਆਂ। ਉਹ ਕਹਿੰਦੇ ਨੇ ਮੈਂ ਸਤਿਗੁਰੂ ਨੂੰ ਤਾਂ ਪਾ ਲਿਆ ਹੈ, ਉਹਨੂੰ ਮੈਂ ਪਾਇਆ ਵੀ ਸਹਿਜ ਦੇ ਨਾਲ ਹੈ ਤੇ ਮੇਰੇ ਮਨ ਵਿੱਚ ਖੁਸ਼ੀ ਦੇ ਵਾਜੇ ਵੱਜਣ ਲੱਗ ਗਏ ਹਨ। ਤੇ ਇਹਨਾਂ ਖੁਸ਼ੀਆਂ ਨੂੰ ਵਧਾਉਣ ਦੇ ਲਈ, ਠੀਕ ਹੈ ਜੀ, ਇਹਨਾਂ ਖੁਸ਼ੀਆਂ ਨੂੰ ਵਧਾਉਣ ਦੇ ਲਈ, ਕਹਿ ਲਓ ਕਿ ਮੇਰੀ ਖੁਸ਼ੀਆਂ ਵਿੱਚ ਸ਼ਾਮਿਲ ਹੋਣ ਦੇ ਲਈ ਰਾਗ ਰਤਨ ਪਰਿਵਾਰ ਪਰੀਆਂ ਸ਼ਬਦ ਗਾਵਣ ਆਈਆਂ। ਜਿਹੜੇ ਅਨਮੋਲ ਰਾਗ ਤੇ ਰਤਨ ਆ, ਠੀਕ ਹੈ ਜੀ, ਰਾਗ ਰਤਨੀਆਂ ਹੈਗੀਆਂ ਜੀ, ਉਹ ਸ਼ਬਦ ਗਾਵਣ ਆਈਆਂ ਹੋਈਆਂ ਨੇ, ਠੀਕ ਹੈ ਜੀ। ਸ਼ਬਦੋ ਤਾ ਗਾਵਣ ਹਰ ਕੈਰਾ ਮਨ ਜਿਨੇ ਵਸਾਇਆ। ਉਹ ਕਹਿੰਦੇ ਨੇ ਸ਼ਬਦ ਉਹ ਗਾਵਣ, ਉਹ ਆ ਕੇ ਮੇਰੇ ਨਾਲ ਸ਼ਬਦ ਗਾਵਣ ਜਿਨ੍ਹਾਂ ਨੇ ਉਸ ਪ੍ਰਭੂ ਨੂੰ ਮਨ ਵਿੱਚ ਵਸਾਇਆ ਹੋਇਆ ਹੈ। ਕਹੇ ਨਾਨਕ ਆਨੰਦ ਹੋਇਆ ਤੇ ਸਤਿਗੁਰੂ ਮੈਂ ਪਾਇਆ। ਹੁਣ ਕਹਿੰਦੇ ਕਿ ਮੈਂ ਇਹ ਕਹਿੰਦਾ ਹਾਂ, ਦੇਖੋ ਇਹਦੇ ਵਿੱਚ ਨਾ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਨਾਮ ਆਇਆ, ਠੀਕ ਹੈ। ਹੁਣ ਤੁਸੀਂ ਇਹ ਨਹੀਂ ਮੰਨਣਾ ਕਿ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਲਈ ਹੀ ਇਹ ਨਾਨਕ ਸ਼ਬਦ ਯੂਜ਼ ਕਰਿਆ। ਨਹੀਂ, ਇਹਦੇ ਵਿੱਚ ਸ਼੍ਰੀ ਗੁਰੂ ਅਮਰਦਾਸ ਜੀ ਆਪਣੇ ਲਈ ਨਾਨਕ ਸ਼ਬਦ ਯੂਜ਼ ਕਰਦੇ ਆ। ਉਹ ਕਹਿੰਦੇ ਨੇ ਕਿ ਕਹੇ ਨਾਨਕ ਆਨੰਦ ਹੋਇਆ ਸਤਿਗੁਰੂ ਮੈਂ ਪਾਇਆ, ਮਤਲਬ ਕੀ ਹੈ ਕਿ ਮੈਂ ਕਹਿੰਦਾ ਹਾਂ ਕਿ ਮੈਂ ਉਸ ਸਤਿਗੁਰੂ ਨੂੰ ਪਾ ਕੇ ਆਨੰਦਿਤ ਹੋ ਗਿਆ ਹਾਂ, ਠੀਕ ਹੈ ਜੀ। ਏ ਮਨ ਮੇਰਿਆ ਤੂੰ ਸਦਾ ਰਹਿ ਹਰ ਨਾਲੇ। ਉਹ ਕਹਿੰਦੇ ਨੇ ਕਿ ਏ ਮਨ ਮੇਰਿਆ, ਤੂੰ ਹਮੇਸ਼ਾ ਹੀ ਉਸ ਹਰੀ ਦੇ ਨਾਲ ਰਹਿ, ਉਸ ਪਰਮਾਤਮਾ ਦੇ ਨਾਲ ਰਹਿ, ਠੀਕ ਹੈ ਜੀ। ਕਹਿੰਦੇ ਕਿ ਹਰ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਨਾ, ਅੰਗੀਕਾਰ ਉਹ ਕਰੇ ਤੇਰਾ ਕਾਰਜ ਸਭ ਸਵਾਰਨਾ, ਠੀਕ ਹੈ ਜੀ। ਹੁਣ ਦੇਖੋ, ਉਹ ਕਹਿੰਦੇ ਕਿ ਉਸ ਹਰ ਦੇ ਨਾਲ ਰਹਿ, ਉਸ ਪਰਮਾਤਮਾ ਦੇ ਨਾਲ ਰਹਿ। ਕਿਉਂ ਨਾਲ ਰਹਿ? ਕਿਉਂਕਿ ਉਹ ਤੇਰੇ ਸਾਰੇ ਦੁੱਖ ਉਹੀ ਭੁਲਾਉਂਦਾ ਹੈ, ਠੀਕ ਹੈ ਜੀ। ਉਹ ਤੇਰੇ ਸਾਰੇ ਦੁੱਖ ਭੁਲਾਉਂਦਾ ਹੈ, ਤੇਰੇ ਜਿੰਨੇ ਵੀ ਕਾਰਜ ਹੈਗੇ ਨੇ, ਤੇਰੇ ਜਿੰਨੇ ਵੀ ਕੰਮਕਾਰ ਹੈਗੇ ਨੇ, ਉਹੀ ਤੇਰੀ ਸਹਾਇਤਾ ਕਰਦਾ ਹੈ ਤੇ ਉਹੀ ਤੇ ਕੀ ਕਰਦਾ ਹੈ, ਤੇਰੇ ਕੰਮਾਂ ਨੂੰ ਸਵਾਰਦਾ ਹੈ, ਠੀਕ ਹੈ ਜੀ। ਸਭਨਾ ਗੱਲਾਂ ਸਮਰੱਥ ਸੁਆਮੀ ਸੋ ਕਿਉ ਮਨ ਵਿਸਰੇ। ਉਹ ਕਹਿੰਦੇ ਨੇ ਉਹ ਪਰਮਾਤਮਾ ਜੋ ਕਿ ਸਭ ਕੁਝ ਕਰਨ ਦੇ ਸਮਰੱਥ ਹੈਗਾ, ਉਹ ਪਰਮਾਤਮਾ ਜੋ ਕਿ ਸਭ ਕੁਝ ਕਰਨ ਦੇ ਸਮਰੱਥ ਹੈਗਾ, ਤੇਰੇ ਦੁੱਖ ਵੀ ਭੁਲਾਉਣ 'ਚ ਸਮਰੱਥ ਹੈ, ਤੇਰੇ ਹਰ ਕੰਮ 'ਚ ਤੇਰੀ ਸਹਾਇਤਾ ਕਰਨ ਵਿੱਚ ਵੀ ਸਮਰੱਥ ਹੈ, ਤੇਰੇ ਜਿੰਨੇ ਵੀ ਕੰਮ ਹੈਗੇ ਨੇ ਉਹਨੂੰ ਸਵਾਰਨ ਵਿੱਚ ਵੀ ਸਮਰੱਥ ਹੈ, ਤੂੰ ਫਿਰ ਉਹਨੂੰ ਕਿਉਂ ਮਨ ਵਿੱਚੋਂ ਵਿਸਾਰਦਾ? ਠੀਕ ਹੈ ਜੀ, ਉਹਨੂੰ ਮਨ ਵਿੱਚੋਂ ਕਿਉਂ ਵਿਸਾਰਦਾ, ਉਹਨੂੰ ਕਿਉਂ ਨਿਕਾਲਦਾ? ਕਹੇ ਨਾਨਕ ਮਨ ਮੇਰੇ ਤੂੰ ਸਦਾ ਰਹਿ ਹਰ ਨਾਲੇ। ਹੁਣ ਇਹਦੇ ਵਿੱਚ ਕੀ ਕਹਿੰਦੇ ਕਿ ਕਹਿੰਦੇ ਗੁਰੂ ਜੀ ਕਹਿੰਦੇ ਨੇ ਕਿ ਇਹ ਮਨ ਮੇਰੇ ਤੂੰ ਸਦਾ ਹੀ ਉਸ ਪਰਮਾਤਮਾ ਦੇ ਨਾਲ ਜੁੜਿਆ ਰਹਿ। ਹੁਣ ਦੇਖੋ, ਹੁਣ ਇਹਦੇ ਵਿੱਚ ਜਿਹੜਾ ਨਾਨਕ ਸ਼ਬਦ ਹੈ ਇਹ ਉਹਨਾਂ ਗੁਰੂ ਦੇ ਲਈ ਯੂਜ਼ ਕੀਤਾ। ਦੇਖੋ, ਇਸ ਆਹ ਜਿਹੜਾ ਨਾਨਕ ਸ਼ਬਦ ਹੈ ਇਹ ਉਹਨਾਂ ਆਪਣੇ ਲਈ ਯੂਜ਼ ਕੀਤਾ, ਆਹ ਜਿਹੜਾ ਨਾਨਕ ਸ਼ਬਦ ਹੈ ਇਹਨਾਂ ਗੁਰੂ ਦੇ ਲਈ ਯੂਜ਼ ਕੀਤਾ। ਠੀਕ ਹੈ, ਹੁਣ ਤੁਸੀਂ ਭੁੱਲਣਾ ਨਹੀਂ। ਦੇਖੋ, ਹੁਣ ਐਗਜ਼ਾਮੀਨਰ ਦਾ ਮਤਲਬ ਹੈ ਕਿ ਉਹ ਕਹਿ ਦੇ ਕਿ ਇਹਦੇ ਵਿੱਚ ਜਿਹੜਾ ਨਾਨਕ ਸ਼ਬਦ ਵਰਤਿਆ ਗਿਆ ਉਹ ਸ਼੍ਰੀ ਗੁਰੂ ਅਮਰਦਾਸ ਜੀ ਨੇ ਕਿਹਨਾਂ ਲਈ ਯੂਜ਼ ਕੀਤਾ ਹੈਗਾ। ਠੀਕ ਹੈ ਜੀ, ਆਪਾਂ ਫਿਰ ਆਪਣੀ ਨੌਲੇਜ ਆਪ ਨੂੰ ਆਪਾਂ ਪੋਇਟਰੀ ਪੜ੍ਹੀ ਹੋਵੇਗੀ, ਉਹਦੀ ਵਿਆਖਿਆ ਆਪਾਂ ਸਮਝਣੀ ਹੋਵੇਗੀ ਤੇ ਤਾਂ ਹੀ ਆਪਾਂ ਨੂੰ ਪਤਾ ਹੋਵੇਗਾ ਕਿ ਇਸ ਕੁਐਸਚਨ ਦਾ ਆਨਸਰ ਕੀ ਹੈ। That is why ਮੈਂ ਥੋੜ੍ਹਾ ਡੀਪ ਹੀ ਕਰਵਾ ਰਹੀ ਹਾਂ। ਓਕੇ, I hope ਤੁਹਾਨੂੰ ਅੰਡਰਸਟੈਂਡ ਹੋ ਗਈ ਹੋਏਗੀ ਪੋਇਟਰੀ। ਬਾਕੀ ਆਪਾਂ ਇਹਦੀ ਵਿਆਖਿਆ ਵੀ ਦਿੱਤੀ ਹੋਈ ਹੈ ਬੁੱਕ ਵਿੱਚ, ਉਹ ਵੀ ਪੜ੍ਹ ਲੈਂਦੇ ਹਾਂ ਤਾਂ ਜੋ ਆਪਣਾ ਇੱਕ ਅੱਧਾ ਵਰਡ ਰਹਿ ਗਿਆ ਉਹ ਵੀ ਆਪਾਂ ਕਵਰ ਕਰ ਲਈਏ। ਠੀਕ ਹੈ ਜੀ, ਦੇਖੋ ਉਹ ਕਹਿੰਦੇ ਕਿ ਅਰਥ ਵਿੱਚ ਕੀ ਕਹਿੰਦੇ ਕਿ ਹੇ ਮਨ ਮੇਰੀ ਮਾਤਾ, ਮੈਂ ਆਨੰਦਿਤ ਹੋ ਗਿਆ ਕਿਉਂਕਿ ਮੈਂ ਸਤਿਗੁਰੂ ਨੂੰ ਪ੍ਰਾਪਤ ਕਰ ਲਿਆ ਹੈ। ਮੈਂ ਸਤਿਗੁਰੂ ਨੂੰ ਸਹਿਜ ਸਾਧਨਾ ਨਾਲ ਪ੍ਰਾਪਤ ਕੀਤਾ ਹੈ। ਮੇਰੇ ਮਨ ਵਿੱਚ ਖੁਸ਼ੀਆਂ ਦੇ ਵਾਜੇ ਵੱਜਣ ਲੱਗ ਪਏ ਹਨ। ਇਸ ਖੁਸ਼ੀ ਦੇ ਸਾਥ ਦੇਣ ਲਈ ਰਤਨਾਂ ਵਰਗੇ ਰਾਗ ਤੇ ਰਾਗਣੀਆਂ ਗੀਤ ਗਾਉਣ ਲਈ ਆਈਆਂ ਹਨ। ਜਿਨ੍ਹਾਂ ਨੇ ਮਨ ਵਿੱਚ ਪ੍ਰਭੂ ਨੂੰ ਵਸਾਰਿਆ ਹੈ ਉਹ ਸਾਰੇ ਆ ਜਾਓ ਤੇ ਉਸ ਪ੍ਰਭੂ ਦੇ ਸ਼ਬਦ ਗਾਓ। ਠੀਕ ਹੈ ਜੀ, ਹੇ ਮਨ ਮੇਰੇ ਮਨ, ਤੂੰ ਸਦਾ ਉਸ ਪ੍ਰਭੂ ਨਾਲ ਜੁੜਿਆ ਰਹਿ, ਉਸ ਪਰਮਾਤਮਾ ਨਾਲ ਜੁੜਿਆ ਰਹਿ, ਕਿਉਂਕਿ ਉਹ ਤੇਰੇ ਸਾਰੇ ਦੁੱਖਾਂ ਨੂੰ ਭੁਲਾ ਦੇਣ ਵਾਲਾ ਹੈ। ਉਹ ਪ੍ਰਭੂ ਸਭ ਸ਼ਕਤੀਸ਼ਾਲੀ ਹੈ, ਤੇਰੀਆਂ ਸਾਰੀਆਂ ਗੱਲਾਂ ਕਰਨ ਦੇ ਸਮਰੱਥ ਹੈ। ਉਸ ਨੂੰ ਮਨ 'ਚੋਂ ਕਿਉਂ ਵਿਸਾਰਨਾ ਹੈ? ਗੁਰੂ ਜੀ ਕਹਿੰਦੇ ਹਨ ਕਿ ਮੇਰੇ ਮਨ ਤੂੰ ਸਦਾ ਉਸ ਪ੍ਰਭੂ ਨਾਲ ਜੁੜਿਆ ਰਹਿ। ਠੀਕ ਹੈ ਜੀ, I hope ਤੁਹਾਨੂੰ ਇੰਨਾ ਸਮਝ ਆ ਗਿਆ ਹੋਵੇਗਾ। ਓਕੇ, ਹਾਂਜੀ, ਨੈਕਸਟ ਆਪਾਂ ਕਰਦੇ ਹਾਂ ਜੀ ਇਹ ਸਰੀਰਾ ਮੇਰਿਆ। ਦੇਖੋ ਜੀ, ਪਹਿਲਾਂ ਆਪਾਂ ਇਹਦੀ ਸ਼ਬਦਾਵਲੀ ਕਰ ਲਈਏ, ਅਰਥਾਵਲੀ ਸੌਰੀ। ਦੇਖੋ ਜੀ, ਤੇਰੇ ਰਚਨ ਰਚਿਆ, ਠੀਕ ਹੈ, ਤੇਰਾ ਰਚਨ ਰਚਿਆ ਮਤਲਬ ਤੈਨੂੰ ਪੈਦਾ ਕਰਨ ਵਾਲਾ। ਠੀਕ ਹੈ ਜੀ, ਗੁਰ ਪ੍ਰਸਾਦੀ ਮਤਲਬ ਗੁਰੂ ਕਿਰਪਾ, ਗੁਰੂ ਦੀ ਕਿਰਪਾ ਦੇ ਦੁਆਰਾ। ਗੁਰ ਪ੍ਰਸਾਦੀ ਮਤਲਬ ਗੁਰੂ ਦੀ ਕਿਰਪਾ ਦੇ ਦੁਆਰਾ। ਪੂਰਬ ਲਿਖਿਆ ਪਾਇਆ ਮਤਲਬ ਜੋ ਤੂੰ ਪਹਿਲਾਂ ਤੋਂ ਹਰੀ ਵੱਲੋਂ ਮਿਲਣਾ ਲਿਖਿਆ ਸੀ ਉਹ ਮਿਲਿਆ ਤੈਨੂੰ। ਠੀਕ ਹੈ, ਜੋ ਪਹਿਲਾਂ ਹੀ ਡਿਸਾਈਡਡ ਸੀ ਕਿ ਤੈਨੂੰ ਮਿਲਣਾ ਹੀ ਮਿਲਣਾ। ਪ੍ਰਵਾਨ ਮਤਲਬ ਸਵੀਕਾਰ, ਸਿਉ ਮਤਲਬ ਨਾਲ। ਠੀਕ ਹੈ ਜੀ, ਇਹਨਾਂ ਸ਼ਬਦਾਵਲੀ ਕਰਕੇ ਆਪਾਂ ਕਰ ਲਾਂਗੇ। ਵੇਟ ਵੇਟ ਵੇਟ, ਹਾਂਜੀ, ਦੇਖੋ ਆਜੋ ਹੁਣ ਆਪਾਂ ਪੜ੍ਹਦੇ ਹਾਂ। ਕਹਿੰਦੇ ਕਿ ਇਹ ਸਰੀਰਾ ਮੇਰਿਆ, ਇਹ ਸਰੀਰਾ ਮੇਰਿਆ ਇਸ ਜੁਗ ਮਾਹੇ, ਆਏ ਕੇ ਕੀਆ ਤੁਧ ਕਰਮ ਕਮਾਵਣਾ। ਹੁਣ ਇਹਦੇ ਵਿੱਚ ਸ੍ਰੀ ਗੁਰੂ ਅਮਰਦਾਸ ਜੀ ਕੀ ਫਰਮਾਉਂਦੇ ਨੇ ਕਿ ਹੇ ਸਰੀਰ ਮੇਰਿਆ, ਏ ਸਰੀਰ ਮੇਰਿਆ, ਤੂੰ ਇਸ ਸੰਸਾਰ ਵਿੱਚ ਆਇਆ ਹੈ ਤੇ ਕਿਹੜਾ ਚੰਗਾ ਕਰਮ ਕਰਿਆ ਹੈ ਤੂੰ, ਠੀਕ ਹੈ, ਕਿਹੜਾ ਚੰਗਾ ਕਰਮ ਕਮਾਇਆ ਹੈ, ਤੁਧ ਕਰਮ ਕਮਾਇਆ ਮਤਲਬ ਕਿਹੜਾ ਚੰਗਾ ਕਰਮ ਤੂੰ ਕਰਿਆ ਹੈ। ਫਿਰ ਕਹਿੰਦੇ ਨੇ ਕਿ ਏ ਸਰੀਰਾ ਮੇਰਿਆ, ਤੂੰ ਕੀ ਧਰਮ ਕਮਾਇਆ ਹੈ ਜਦੋਂ ਦਾ ਇਸ ਸੰਸਾਰ ਵਿੱਚ ਆਇਆ ਹੈ। ਦੇਖੋ, ਏ ਸਰੀਰਾ ਮੇਰਿਆ ਇਸ ਜੁਗ ਮਾਹੇ ਆਇਆ ਕੇ ਕੀਆ ਤੁਧ ਕਰਮ ਕਮਾਇਆ, ਕੀ ਕਰਮ ਕਮਾਇਆ ਤੁਧ ਸਰੀਰਾ ਜਾ ਤੂੰ ਜੁਗ ਮਹਿ ਆਇਆ। ਦੇਖੋ, ਹੁਣ ਆਪਾਂ ਚਾਰੋਂ ਲਾਈਨ ਕਰਦੇ ਹਾਂ, ਠੀਕ ਹੈ। ਹੁਣ ਇਹਦੇ ਵਿੱਚ ਸ਼੍ਰੀ ਗੁਰੂ ਅਮਰਦਾਸ ਜੀ ਕੀ ਫਰਮਾਉਂਦੇ ਆ ਕਿ ਏ ਸਰੀਰਾ ਮੇਰਿਆ, ਜਦੋਂ ਦਾ ਤੂੰ ਇਸ ਸੰਸਾਰ ਵਿੱਚ ਆਇਆ, ਇਸ ਜੱਗ ਵਿੱਚ ਆਇਆ, ਤੂੰ ਕਿਹੜਾ ਕਰਮ ਚੰਗਾ ਕਮਾਇਆ, ਠੀਕ ਹੈ। ਜਦੋਂ ਦਾ ਤੂੰ ਇਸ ਸੰਸਾਰ ਵਿੱਚ ਆਇਆ, ਤੂੰ ਕਿਹੜਾ ਚੰਗਾ ਧਰਮ ਕਮਾਇਆ, ਠੀਕ ਹੈ। ਉਹ ਧਰਮ ਤੇ ਕਰਮ ਦਾ ਨਾਂ ਲੈ ਰਹੇ ਨੇ ਕਿ ਜਦੋਂ ਦਾ ਇਸ ਸੰਸਾਰ ਵਿੱਚ ਆਇਆ, ਤੂੰ ਕਿਹੜਾ ਚੰਗਾ ਕਰਮ ਕਮਾਇਆ ਤੇ ਕਿਹੜਾ ਚੰਗਾ ਧਰਮ ਕਮਾਇਆ, ਠੀਕ ਹੈ ਜੀ। ਕਹਿੰਦੇ ਕਿ ਜਿਨ ਹਰ ਤੇਰਾ ਰਚਨ ਰਚਿਆ ਸੋ ਹਰ ਮਨ ਨਾ ਵਸਿਆ, ਮਨ ਨਾ ਵਸਾਇਆ। ਉਹ ਕਹਿੰਦੇ ਨੇ ਕਿ ਉਹ ਪ੍ਰਭ, ਉਹ ਪਰਮਾਤਮਾ ਜਿਹਨੇ ਤੇਰੀ ਰਚਨਾ ਕੀਤੀ, ਠੀਕ ਹੈ, ਜਿਹਨੇ ਤੈਨੂੰ ਬਣਾਇਆ, ਤੂੰ ਉਹਨੂੰ ਹੀ ਮਨ ਵਿੱਚ ਨਹੀਂ ਵਸਾਇਆ, ਠੀਕ ਹੈ ਜੀ, ਤੂੰ ਉਹਨੂੰ ਹੀ ਮਨ ਵਿੱਚ ਨਹੀਂ ਵਸਾਇਆ। ਨੈਕਸਟ, ਪੂਰਬ ਪੂਰਬ ਲਿਖਿਆ ਪਾਇਆ, ਕਹਿ ਨਾਨਕ ਇਹ ਸਰੀਰਾ ਪ੍ਰਵਾਨ ਹੋਇਆ, ਜਿਨ ਸਤਿਗੁਰੂ ਸੋ ਚਿੱਤ ਲਾਇਆ। ਹੁਣ ਇਹਦੇ ਵਿੱਚ ਸ੍ਰੀ ਗੁਰੂ ਅਮਰਦਾਸ ਜੀ ਕੀ ਫਰਮਾਉਂਦੇ ਨੇ? ਕਹਿੰਦੇ ਕਿ ਤੈਨੂੰ ਜੋ ਕੁਝ ਮਿਲਿਆ ਨਾ, ਮੰਨ ਲਓ ਕਿ ਤੂੰ ਪ੍ਰਭ ਦਾ ਨਾਮ ਲੈ ਰਿਹਾ, ਤੂੰ ਉਹਦਾ ਧਰਮ, ਤੂੰ ਉਹਦੇ ਨਾਮ ਜਪ ਕਰ ਰਿਹਾ, ਇਹ ਤਾਂ ਤੈਨੂੰ ਆਲਰੇਡੀ ਮਿਲਿਆ ਹੋਇਆ। ਇਹ ਤਾਂ ਤੇਰਾ ਪਹਿਲਾਂ ਪਿਛਲੇ ਜਨਮਾਂ ਦਾ ਕਹਿ ਲਓ, ਕਹਿ ਲਓ ਤੂੰ ਪਹਿਲਾਂ ਹੀ ਲਿਖਵਾ ਕੇ ਆਇਆ, ਇਹ ਤੈਨੂੰ ਉਹ ਵਾਲਾ ਮਿਲਿਆ ਹੋਇਆ, ਤੂੰ ਇਸ ਜਨਮ ਵਿੱਚ ਕੀ ਕਰਿਆ? ਠੀਕ ਹੈ, ਉਹ ਪੁੱਛ ਰਹੇ ਨੇ ਆਪਣੇ ਸਰੀਰ ਨੂੰ, ਤੂੰ ਇਸ ਜਨਮ ਵਿੱਚ ਕੀ ਕਰਿਆ? ਮਤਲਬ ਜਿਹੜਾ ਤੈਨੂੰ ਜੋ ਤੂੰ ਹੁਣ ਰੱਬ ਦਾ ਨਾਮ ਲੈ ਰਿਹਾ, ਇਹ ਤਾਂ ਤੂੰ ਆਲਰੇਡੀ ਲਿਖਵਾ ਕੇ ਆਇਆ, ਤੂੰ ਹੁਣ ਇੱਥੇ ਨਵਾਂ ਕੁਝ ਕੀ ਕਰ ਰਿਹਾ? ਠੀਕ ਹੈ ਜੀ। ਹੁਣ ਇਹਦੇ ਵਿੱਚ ਅੱਗੇ ਕੀ ਕਹਿੰਦੇ ਨੇ ਕਿ ਸ਼੍ਰੀ ਗੁਰੂ ਨਾਨਕ ਕਹਿੰਦੇ ਨੇ ਕਿ ਕਹਿ ਨਾਨਕ ਇਹ ਸਰੀਰ ਪ੍ਰਵਾਨ ਹੋਏ, ਜਿਨ ਸਤਿਗੁਰੂ ਸੋ ਚਿੱਤ ਲਾਇਆ। ਹੁਣ ਕਹਿੰਦੇ ਨੇ ਕਿ ਇਹਦੇ ਵਿੱਚ ਸ਼੍ਰੀ ਗੁਰੂ ਨਾਨਕ ਦੇਵ ਜੀ ਲਈ ਆਹ ਨਾਨਕ ਵਰਡ ਯੂਜ਼ ਕਰਿਆ। ਇਹਦੇ ਵਿੱਚ ਕਹਿੰਦੇ ਕਿ ਗੁਰੂ ਨਾਨਕ ਜੀ ਕਹਿੰਦੇ ਨੇ ਕਿ ਉਸ ਵਿਅਕਤੀ ਦਾ ਸਰੀਰ ਪ੍ਰਵਾਨ ਹੁੰਦਾ ਹੈ, ਠੀਕ ਹੈ, ਉਸ ਵਿਅਕਤੀ ਦਾ ਸਰੀਰ ਲੇਖੇ ਲੱਗ ਜਾਂਦਾ ਜੋ ਉਸ ਸਤਿਗੁਰੂ ਦੇ ਨਾਲ ਚਿੱਤ ਲਾ ਲੈਂਦਾ ਤੇ ਉਸ ਗੁਰੂ ਦੇ ਨਾਮ ਵਿੱਚ ਆਨੰਦਿਤ ਹੋ ਜਾਂਦਾ ਤੇ ਉਸ ਸਤਿਗੁਰੂ ਨੂੰ ਪ੍ਰਾਪਤ ਕਰ ਲੈਂਦਾ ਹੈ। ਠੀਕ ਹੈ ਜੀ। ਹੁਣ ਦੁਬਾਰਾ ਮੈਂ ਕਹਿ ਰਹੀ ਹਾਂ ਕਿ ਇਸ ਜਿਹੜੀ ਆਹ ਲਾਈਨ ਹੈਗੀ, ਕਹਿ ਨਾਨਕ ਇਹ ਸਰੀਰ ਪ੍ਰਵਾਨ ਹੋਏ, ਮਤਲਬ ਸ਼੍ਰੀ ਗੁਰੂ ਨਾਨਕ ਦੇਵ ਜੀ ਕੀ ਫਰਮਾਉਂਦੇ ਨੇ ਕਿ ਉਹ ਸਰੀਰ ਪ੍ਰਵਾਨ ਹੁੰਦਾ ਹੈ, ਉਹੀ ਸਰੀਰ ਲੇਖੇ ਲੱਗਦਾ ਹੈ, ਜਿਨ ਸਤਿਗੁਰੂ ਸੋ ਚਿੱਤ ਲਾਇਆ। ਠੀਕ ਹੈ, ਜਿਹੜੇ ਸਤਿਗੁਰੂ ਦੇ ਨਾਲ ਚਿੱਤ ਲਾ ਕੇ ਉਹਦੇ ਨਾਮ ਵਿੱਚ ਮਗਨ ਹੋ ਜਾਂਦੇ ਨੇ, ਉਹਦਾ ਨਾਮ ਧਿਆਉਣ ਲੱਗ ਪੈਂਦੇ ਨੇ, ਉਹਦਾ ਨਾਮ ਜਪਣ ਲੱਗ ਜਾਂਦੇ ਨੇ। ਠੀਕ ਹੈ ਜੀ, ਉਹਨਾਂ ਦਾ ਸਰੀਰ ਕੀ ਹੋ ਜਾਂਦਾ ਆ? ਪ੍ਰਵਾਨ ਹੋ ਜਾਂਦਾ ਆ। ਅੰਡਰਸਟੈਂਡ? I hope ਤੁਹਾਨੂੰ ਇੱਥੇ ਤੱਕ ਸਮਝ ਆ ਗਈ ਹੋਏਗੀ। ਠੀਕ ਹੈ ਜੀ। ਫਿਰ ਵੀ ਮੈਂ ਤੁਹਾਨੂੰ ਵਿਆਖਿਆ ਜਿਹੜੀ ਨੀਚੇ ਲਿਖੀ ਹੋਈ ਹੈ, ਆਪਾਂ ਉਹ ਕਰਦੇ ਹਾਂ। ਕਹਿੰਦੇ ਨੇ ਕਿ ਇਹ ਹੈ ਸਰੀਰ ਮੇਰੇ ਸਰੀਰ, ਇਸ ਸੰਸਾਰ ਵਿੱਚ ਤੂੰ ਵਿੱਚ ਆ ਕੇ ਤੂੰ ਕਿਹੜਾ ਕਿਹੜਾ ਚੰਗਾ ਕੰਮ ਕੀਤਾ ਹੈ? ਹੇ ਸਰੀਰ, ਤੂੰ ਕੀ ਧਰਮ ਕਮਾਇਆ ਹੈ ਜਦੋਂ ਦਾ ਤੂੰ ਸੰਸਾਰ ਵਿੱਚ ਆਇਆ ਹੈ? ਜਿਸ ਪ੍ਰਭ ਨੇ ਤੈਨੂੰ ਪੈਦਾ ਕੀਤਾ, ਉਸ ਪਰਮਾਤਮਾ ਨੂੰ ਤੂੰ ਮਨ ਵਿੱਚ ਨਹੀਂ ਵਸਾਇਆ। ਗੁਰੂ ਦੀ ਕਿਰਪਾ ਨਾਲ ਹਰ ਮਨ ਵਿੱਚ ਵਸਿਆ ਹੈ। ਇਹ ਸਭ ਤੋਂ ਪਹਿਲਾਂ ਲਿਖੇ ਚੰਗੇ ਕਰਮਾਂ ਦੇ ਅਨੁਸਾਰ ਹੈ। ਉਹੀ ਮੈਂ ਤੁਹਾਨੂੰ ਕਿਹਾ ਨਾ ਕਿ ਉਹ ਜਿਹੜਾ ਨਾਮ ਜਪ ਕਰ ਰਹੇ ਹਾਂ ਆਪਾਂ, ਉਸ ਪਰਮਾਤਮਾ ਨੂੰ ਧਿਆ ਰਹੇ ਹਾਂ, ਉਹ ਤਾਂ ਆਪਾਂ ਆਲਰੇਡੀ ਲਿਖਵਾ ਕੇ ਆਏ ਹਾਂ। ਇਹਦੇ ਵਿੱਚ ਕਹਿ ਰਹੇ ਨੇ ਗੁਰੂ ਨਾਨਕ ਜੀ ਕੀ ਕਹਿੰਦੇ ਨੇ ਕਿ ਉਹ ਵਿਅਕਤੀ ਦਾ ਸਰੀਰ ਪ੍ਰਵਾਨ ਹੁੰਦਾ ਹੈ, ਪ੍ਰਵਾਨ ਚੜ੍ਹਿਆ ਹੈ, ਜਿਸ ਨੇ ਸਤਿਗੁਰੂ ਨਾਲ ਚਿੱਤ ਲਾਇਆ ਹੈ। ਗੁਰੂ ਜੀ ਕਹਿੰਦੇ ਨੇ ਕਿ ਮੈਂ ਆਨੰਦਿਤ ਹੋ ਗਿਆ ਹਾਂ ਕਿਉਂਕਿ ਮੈਂ ਸਤਿਗੁਰੂ ਨੂੰ ਪ੍ਰਾਪਤ ਕਰ ਲਿਆ ਹੈ। ਠੀਕ ਹੈ ਜੀ, ਮਤਲਬ ਕਿ ਉਹੀ ਰੂਹਾਂ, ਉਹੀ ਸਰੀਰ ਹੀ ਉਸ ਪ੍ਰਭ ਦੇ ਲੇਖੇ ਲੱਗਦੇ ਹਨ ਜੋ ਉਸ ਪ੍ਰਭ ਦਾ ਨਾਮ ਜਪਦੇ ਹਨ ਤੇ ਉਸ ਪ੍ਰਭ ਦੇ ਨਾਮ ਵਿੱਚ ਆਨੰਦਿਤ ਹੋ ਜਾਂਦੇ ਹਨ। ਅੰਡਰਸਟੈਂਡ? I hope ਤੁਹਾਨੂੰ ਸਮਝ ਆ ਗਈ ਹੋਏਗੀ। ਅੱਜ ਦੀ ਕਲਾਸ ਦੇਖਦੇ ਕਿੰਨੇ ਮਿੰਟਾਂ ਦੀ ਹੋ ਗਈ, ਜਸਟ 13 ਮਿੰਟ। ਵੇਟ, ਦੇਖੋ, ਫਿਲਹਾਲ ਇੱਥੇ ਲਿਖਿਆ ਹੀ ਹੋਇਆ, ਜਿੰਨੀ ਵੀ ਇੰਟਰੋਡਕਸ਼ਨ ਹੈਗੀ ਹੈ ਨਾ, ਇਹਦੇ ਤੇ ਲਿਖੀ ਹੋਈ ਆ। ਅੱਜ ਦਾ ਲੈਕਚਰ ਆਪਾਂ ਇੱਦਾਂ ਹੀ ਕਰਦੇ ਹਾਂ। ਨੈਕਸਟ ਲੈਕਚਰ ਵਿੱਚ ਆਪਾਂ ਇੱਦਾਂ ਕਰਾਂਗੇ ਕਿ ਇੱਕ ਇਹਨਾਂ ਦੀ ਰਚਨਾ ਬਚ ਗਈ ਆ, ਕਿਰਪਾ ਕਰ ਲੈ ਬਖਸ਼ ਲਏ, ਠੀਕ ਹੈ ਜੀ, ਇੱਕ ਇਹਨਾਂ ਦੀ ਇਹ ਰਚਨਾ ਬਚ ਗਈ ਹੈ। ਉਸ ਤੋਂ ਬਾਅਦ ਆਪਾਂ ਸ਼੍ਰੀ ਗੁਰੂ ਅਰਜਨ ਦੇਵ ਜੀ ਸਟਾਰਟ ਕਰ ਦਾਂਗੇ। ਠੀਕ ਹੈ ਜੀ, ਗੁਰਮਤਿ ਕਾਵਿ ਆਪਾਂ ਘੱਟ ਤੋਂ ਘੱਟ ਵੀ 7 ਲੈਕਚਰ 'ਚ ਖਤਮ ਕਰ ਦਾਂਗੇ। ਉਸ ਤੋਂ ਬਾਅਦ ਆਪਾਂ ਸਟਾਰਟ ਕਰਾਂਗੇ ਆਪਣਾ ਸਿਲੇਬਸ। ਮੈਂ ਦੇਖ ਲਾਂ, ਵੇਟ, ਸਿਲੇਬਸ ਵਾਲੀ ਨੋਟਬੁੱਕ ਤੁਹਾਨੂੰ ਮੈਂ ਲਿਖਵਾਇਆ ਸੀਗਾ। ਵੇਟ, ਸੌਰੀ ਸੌਰੀ ਸੌਰੀ, ਕੋਈ ਨਹੀਂ, ਮੈਂ ਨਾ ਤੁਹਾਨੂੰ ਸਿਲੇਬਸ, ਮੇਰੀ ਨੋਟਬੁੱਕ ਨਹੀਂ ਹੈਗੀ ਫਿਲਹਾਲ ਇੱਥੇ, ਮੈਂ ਤੁਹਾਨੂੰ ਲਿਖਵਾ ਦੂੰਗੀ ਦੁਬਾਰਾ ਜੋ ਵੀ ਆਪਾਂ ਕਰਨੇ ਆ। ਆਧੁਨਿਕ ਕਾਵਿ ਸੀਗੇ, ਗੁਰਮਤਿ ਕਾਵਿ ਸੀਗਾ, ਇੱਕ ਆਪਣਾ ਬੀਰ ਕਾਵਿ ਸੀਗਾ, I think ਕਹਾਣੀਆਂ ਵੀ ਕੁਛ ਹੈਗੀਆਂ, ਉਹ ਆਪਾਂ ਸਾਰੇ ਕਰ ਲਾਂਗੇ। ਜਿੰਨਾ ਵੀ ਸਾਹਿਤ ਵਾਲਾ ਸਿਲੇਬਸ ਆ, ਇੱਥੇ ਆਪਾਂ ਫ੍ਰੀ ਆਫ ਕਾਸਟ ਕਰਾਂਗੇ, ਠੀਕ ਹੈ ਜੀ। ਥਿਊਰੀ ਕਰਾਂਗੇ, ਕੁਐਸਚਨ ਤੁਸੀਂ ਕਿਸੇ ਮਰਜ਼ੀ ਲੈਕਚਰ, ਕਿਸੇ ਮਰਜ਼ੀ ਚੈਨਲ 'ਤੇ ਜਾ ਕੇ ਲਗਵਾ ਲੈਣਾ, ਠੀਕ ਹੈ ਜੀ। Thank you so much for attend this session. If you like this video, if you like this channel, ਫਿਰ ਜੁਆਇਨ ਵੀ ਕਰ ਲਓ ਤੇ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ, ਠੀਕ ਹੈ ਜੀ। Thank you so much again.